ਹਾਂਜੀ ਪਿਆਰੇ ਵਿਦਿਆਰਥੀ ਸਾਥੀਓ, ਸਵਾਗਤ ਹੈ ਤੁਹਾਡਾ ਆਪਣੇ YouTube channel PSEB School Papers ਦੇ ਵਿੱਚ। ਅੱਜ ਅਸੀਂ ਸਾਡੀ ਸਾਂਝ ਕਹਾਣੀ ਦਾ ਸਾਰ ਲੈ ਕੇ ਹਾਜ਼ਰ ਹਾਂ। ਤਾਂ ਚਲੋ ਬਿਨਾਂ ਕਿਸੇ ਦੇਰੀ ਤੋਂ ਸਾਂਝ ਕਹਾਣੀ ਦੇ ਸਾਰ ਨੂੰ ਪੜ੍ਹਦੇ ਹਾਂ। ਸਾਂਝ ਕਹਾਣੀ ਦੀ ਰਚਨਾ ਕਾਲ 1960 ਦੇ ਨੇੜੇ ਤੇੜੇ ਦਾ ਹੈ। ਇਸ ਕਹਾਣੀ ਦੇ ਮੁੱਖ ਪਾਤਰ ਪ੍ਰੋਫੈਸਰ ML Malhotra, ਚੀਰੇ ਵਾਲਾ ਨੌਜਵਾਨ ਤੇ ਬੁੱਢੀ ਮਾਈ ਹਨ। ਕਿਹੜੇ ਕਿਹੜੇ ਨੇ? ਪ੍ਰੋਫੈਸਰ ML Malhotra, ਚੀਰੇ ਵਾਲਾ ਨੌਜਵਾਨ ਤੇ ਬੁੱਢੀ ਮਾਈ। ਪ੍ਰੋਫੈਸਰ ਮਲਹੋਤਰਾ ਇੱਕ ਕਾਲਜ ਵਿੱਚ ਲੈਕਚਰਾਰ ਹੈ, ਜੋ ਕਿ ਮਿਹਨਤੀ, ਅਨੁਭਵੀ ਅਤੇ ਲੋੜਵੰਦਾਂ ਦੀ ਮਦਦ ਕਰਨ ਵਾਲਾ ਹੈ। ਬਮਨੁੱਖੀ ਜੀਵਨ ਦੀਆਂ ਮੁਸ਼ਕਲਾਂ ਨੂੰ ਉਹ ਸਾਈਕਲ ਨਾਲ ਸਮਾਨਤਾ ਦਿੰਦਾ ਹੈ। ਟੁੱਟੀ ਭੱਜੀ ਰੋੜਿਆਂ ਵਾਲੀ ਸੜਕ ਤੇ ਜਿਵੇਂ ਸਾਈਕਲ ਡੋਲਦਾ ਚੱਲਦਾ ਹੈ, ਐਵੇਂ ਹੀ ਜੀਵਨ ਮੁਸ਼ਕਲਾਂ ਨਾਲ ਖਹਿੰਦਾ ਰਹਿੰਦਾ ਹੈ। ਉਸ ਨੂੰ ਸਾਈਕਲ ਗਰੀਬਾਂ ਦੀ ਸਵਾਰੀ ਲੱਗਦਾ ਹੈ। ਪ੍ਰੋਫੈਸਰ ਮਲਹੋਤਰਾ ਕਾਲਜ ਵਿੱਚ ਛੁੱਟੀ ਹੋਣ ਤੋਂ ਬਾਅਦ ਸਾਈਕਲ ਉੱਪਰ ਆਪਣੇ ਘਰ ਨੂੰ ਵਾਪਸ ਜਾ ਰਿਹਾ ਸੀ। ਗਰਮੀ ਤੇ ਪਸੀਨੇ ਕਾਰਨ ਉਸ ਦਾ ਬੁਰਾ ਹਾਲ ਹੋ ਰਿਹਾ ਸੀ। ਇੱਕ ਲਾਲ ਚੀਰੇ ਵਾਲਾ ਨੌਜਵਾਨ ਉਸ ਕੋਲੋਂ ਬੜੀ ਤੇਜ਼ੀ ਨਾਲ ਅੱਗੇ ਲੰਘ ਗਿਆ। ਬੜੀ ਤੇਜ਼ੀ ਨਾਲ ਅੱਗੇ ਲੰਘ ਗਿਆ। ਉਹ ਸੋਚਦਾ ਹੈ ਕਿ ਇਸ ਲਾਲ ਚੀਰੇ ਵਾਲੇ ਨੌਜਵਾਨ ਨੂੰ ਪਤਾ ਨਹੀਂ ਕੀ ਭਾਜੜ ਪਈ ਹੋਈ ਹੈ, ਮਤਲਬ ਵੀ ਪਤਾ ਨਹੀਂ ਉਹਨੂੰ ਕੀ ਕਾਹਲੀ ਹੈ ਜੋ ਇੰਨਾ ਤੇਜ਼ ਸਾਈਕਲ ਦੌੜਾਈ ਜਾ ਰਿਹਾ ਹੈ, ਭਜਾਈ ਜਾ ਰਿਹਾ ਹੈ। ਇੰਨੇ ਨੂੰ ਪ੍ਰੋਫੈਸਰ ਨੂੰ ਇੱਕ ਬੁੱਢੀ ਮਾਈ ਦਿਸਦੀ ਹੈ, ਜੋ ਪੈਰੋਂ ਨੰਗੀ ਤੇ ਗੰਦੇ ਕੱਪੜਿਆਂ ਵਾਲੀ ਹੈ। ਪ੍ਰੋਫੈਸਰ ਨੂੰ ਲੱਗਦਾ ਹੈ ਕਿ ਬੁੱਢੀ ਮਾਈ ਚੀਰੇ ਵਾਲੇ ਨੌਜਵਾਨ ਨੂੰ ਕੁਝ ਕਹਿੰਦੀ ਹੈ, ਪਰ ਉਹ ਅੱਗੇ ਲੰਘ ਜਾਂਦਾ ਹੈ। ਜਦੋਂ ਪ੍ਰੋਫੈਸਰ ਉਸ ਕੋਲ ਪਹੁੰਚਦਾ ਹੈ ਤਾਂ ਉਹ ਬੇਨਤੀ ਕਰਦੀ ਹੈ ਕਿ ਉਸ ਨੂੰ ਨਾਲ ਲੈ ਜਾਵੇ। ਉਹ ਬੇਨਤੀ ਕਰਦੀ ਹੈ ਉਹਨੂੰ, ਸਾਈਕਲ ਵਾਲੇ ਨੂੰ, ਪ੍ਰੋਫੈਸਰ ਨੂੰ, ਵੀ ਮੈਨੂੰ ਨਾਲ ਲੈ ਜੇ, ਮੈਨੂੰ ਛੱਡ ਦੇ ਉੱਥੇ ਤੱਕ। ਉਹ ਪਹਿਲਾਂ ਤਾਂ ਅੱਗੇ ਲੰਘ ਜਾਂਦਾ ਹੈ, ਫਿਰ ਰੁਕ ਜਾਂਦਾ ਹੈ। ਉਸ ਨੂੰ ਲਾਲ ਚੀਰੇ ਵਾਲਾ ਨੌਜਵਾਨ ਪੱਥਰ ਦਿਲ ਜਾਪਦਾ ਹੈ, ਜਿਹੜਾ ਬੁੱਢੀ ਮਾਈ ਨੂੰ ਸ਼ਹਿਰ ਤੱਕ ਨਹੀਂ ਲੈ ਗਿਆ ਸੀ। ਮਤਲਬ ਵੀ ਉਹ ਨੌਜਵਾਨ ਤਾਂ ਲੰਘ ਗਿਆ ਸੀ ਚੀਰੇ ਵਾਲਾ, ਉਹਨੂੰ ਇਹ ਲੱਗਦਾ ਸੀ ਵੀ ਬੁੱਢੀ ਮਾਈ ਨੇ ਕਿਹਾ ਸੀ ਵੀ ਉਹਨੂੰ ਵੀ ਕਿਹਾ ਸੀ ਵੀ ਲੈ ਜਾ ਮੈਨੂੰ, ਪਰ ਉਹ ਲੰਘ ਗਿਆ ਸੀ। ਇਸ ਕਰਕੇ ਪ੍ਰੋਫੈਸਰ ਨੂੰ ਕੀ ਉਹ ਪੱਥਰ ਦਿਲ ਜਾਪਦਾ, ਪੱਥਰ ਦਿਲ ਲੱਗਦਾ। ਬੁੱਢੀ ਮਾਈ ਦੱਸਦੀ ਹੈ ਕਿ ਉਸਨੇ ਬਾਗਾਂ ਵਾਲੇ ਕੋਲ ਜਾਣਾ ਹੈ। ਕਿੱਥੇ ਜਾਣਾ ਉਹਨੇ? ਬਾਗਾਂ ਵਾਲੇ, ਕੋਈ ਪਿੰਡ ਦਾ ਨਾਮ ਹੈ, ਬਾਗਾਂ ਵਾਲੇ ਕੋਲ ਸਹੇੜੇ ਜਾਣਾ ਹੈ। ਬਾਗਾਂ ਵਾਲੇ ਕੋਲ ਸਹੇੜਾ ਪਿੰਡ ਹੈ, ਉੱਥੇ ਜਾਣਾ, ਜੋ ਕਿ ਉੱਥੋਂ 9 ਮੀਲ ਦੂਰ ਹੈ। ਕਿੰਨੀ ਦੂਰ ਹੈ ਬੱਚਿਓ? 9 ਮੀਲ। ਪ੍ਰੋਫੈਸਰ ਦੇ ਇਹ ਕਹਿਣ ਤੇ ਉਸਨੇ ਤਾਂ ਅਗਲੇ ਸ਼ਹਿਰ ਹੀ ਜਾਣਾ ਹੈ, ਜੋ ਕਿ ਕਿਲੋਮੀਟਰ ਹੈ। ਪ੍ਰੋਫੈਸਰ ਨੇ ਕਿਹਾ ਵੀ ਮੈਂ ਤਾਂ ਅਗਲੇ ਸ਼ਹਿਰ ਹੀ ਜਾਣਾ, ਜੋ ਕਿ ਕਿਲੋਮੀਟਰ ਹੈ। ਤਾਂ ਉਹ ਕਹਿੰਦੀ ਹੈ ਕਿ ਉਹ ਉੱਥੋਂ ਤੱਕ ਹੀ ਲੈ ਚੱਲੇ। ਪ੍ਰੋਫੈਸਰ ਮਲਹੋਤਰਾ ਬੁੱਢੀ ਮਾਈ ਦਾ ਮੈਲਾ ਥੈਲਾ ਸਾਈਕਲ ਦੇ ਅੱਗੇ ਟੰਗਦਾ ਹੈ ਅਤੇ ਸਹਾਰਾ ਦੇ ਕੇ ਉਸ ਨੂੰ ਸਾਈਕਲ ਦੇ ਕੈਰੀਅਰ ਤੇ ਬਿਠਾ ਲੈਂਦਾ ਹੈ। ਕੈਰੀਅਰ ਤੇ ਮਤਲਬ ਪਿੱਛੇ ਜਿਹੜੀ ਸੀਟ ਹੁੰਦੀ ਹੈ ਉਹ ਤੇ ਬਿਠਾ ਲੈਂਦਾ ਹੈ। ਉਸ ਨੂੰ ਪਤਾ ਲੱਗਦਾ ਹੈ ਕਿ ਉਹ ਬਹੁਤ ਗਰੀਬ ਹੈ, ਉਸਦਾ ਕੋਈ ਅੰਗ ਸਾਕ ਨਹੀਂ ਤੇ ਉਹ 13-14 ਮੀਲ ਤੁਰ ਕੇ ਜੇਠ ਦੀ ਸੰਗਰਾਂਦ ਤੇ ਗੁਰਦੁਆਰੇ ਆਈ ਸੀ। ਤੇ ਕਿੰਨੇ ਮੀਲ ਤੁਰ ਕੇ ਆਈ ਸੀ? 13-14 ਮੀਲ ਤੁਰ ਕੇ ਜੇਠ ਦੀ ਸੰਗਰਾਂਦ। ਮਹੀਨਾ ਕਿਹੜਾ ਬੱਚਿਓ? ਜੇਠ। ਜੇਠ ਦੀ ਸੰਗਰਾਂਦ ਤੇ ਆਈ ਸੀ। ਪ੍ਰੋਫੈਸਰ ਉਸ ਦੀ ਸਹਾਇਤਾ ਕਰਨੀ ਚਾਹੁੰਦਾ ਹੈ, ਪਰ ਉਸ ਕੋਲ ਉਸ ਨੂੰ ਦੇਣ ਲਈ ਪੈਸੇ ਨਹੀਂ ਸਨ। ਮਸਾਂ 30 ਪੈਸੇ ਜੇਬ ਵਿੱਚ ਸਨ। ਉਸ ਦਾ ਬੇਟਾ ਖਾਣ ਲਈ ਰਸ ਮੰਗ ਰਿਹਾ ਸੀ। ਉਹਦਾ ਬੇਟਾ ਉਹਨੂੰ ਕੀ ਮੰਗ ਰਿਹਾ ਸੀ ਬੱਚਿਓ? ਰਸ।
ਉਹਦੀ ਜੇਬ 'ਚ ਕਿੰਨੇ ਸੀ? ਮਸਾਂ 30 ਪੈਸੇ। ਉਸਦਾ ਬੇਟਾ ਉਸ ਤੋਂ ਕੀ ਹੈ, ਰਸ ਮੰਗ ਰਿਹਾ ਸੀ। ਸ਼ਹਿਰ ਪਹੁੰਚ ਕੇ ਪ੍ਰੋਫੈਸਰ ਮਾਈ ਨੂੰ ਉਤਾਰਦਾ ਹੈ। ਬੱਸ ਵੀ ਆ ਕੇ ਚਲੀ ਜਾਂਦੀ ਹੈ। ਉਹ ਉਸ ਦੀ ਕੋਈ ਸਹਾਇਤਾ ਨਹੀਂ ਕਰ ਸਕਦਾ। ਸ਼ਹਿਰ ਆ ਕੇ ਕੀ ਉਹਨੂੰ ਉਤਾਰ ਦਿੰਦਾ ਤੇ ਬੱਸ ਵੀ ਉਹਦੀ ਲੰਘ ਜਾਂਦੀ ਹੈ, ਪਰ ਉਹਦੀ ਕੋਈ ਮਦਦ ਉਹ ਕਰ ਨਹੀਂ ਸਕਦਾ। ਇੰਨੇ ਨੂੰ ਚੀਰੇ ਵਾਲਾ ਨੌਜਵਾਨ ਵਾਪਸ ਆਉਂਦਾ ਹੈ ਤੇ ਮਾਈ ਨੂੰ ਕਹਿੰਦਾ ਹੈ ਉਸਦਾ ਕੰਮ ਛੇਤੀ ਨਿਬੜ ਗਿਆ, ਉਸਨੇ ਬਾਗਾਂ ਵਾਲੇ ਜਾਣਾ ਹੈ। ਉਹਨੇ ਕਿੱਥੇ ਜਾਣਾ ਹੈ? ਬਾਗਾਂ ਵਾਲੇ, ਚੀਰੇ ਵਾਲੇ ਮੁੰਡੇ ਨੇ। ਤੇ ਮਾਈ ਨੇ, ਬੁੱਢੀ ਮਾਈ ਨੇ ਕਿੱਥੇ ਜਾਣਾ? ਬਾਗਾਂ ਵਾਲੇ ਕੋਲ ਸਹੇੜੇ ਪਿੰਡ ਜਾਣਾ ਬੁੱਢੀ ਮਾਈ ਨੇ। ਤਾਂ ਉਹ ਕੀ ਕਹਿੰਦਾ, ਮਾਈ ਮੈਂ ਤੈਨੂੰ ਸਹੇੜੇ ਹੀ ਛੱਡ ਆਵਾਂਗਾ। ਚੀਰੇ ਵਾਲਾ ਮੁੰਡਾ ਆ ਜਾਂਦਾ ਵਾਪਸ, ਉਹ ਕੀ ਕਹਿੰਦਾ ਵੀ ਮੇਰਾ ਕੰਮ ਨਿਬੜ ਗਿਆ, ਹੁਣ ਤੂੰ ਮੇਰੇ ਨਾਲ ਬਹਿ ਜਾ, ਮੈਂ ਬਾਗਾਂ ਵਾਲੇ ਜਾਣਾ, ਪਰ ਮੈਂ ਤੈਨੂੰ ਗਾਹਾਂ ਵੀ ਛੱਡ ਆਊਂਗਾ ਸਹੇੜੇ। ਪ੍ਰੋਫੈਸਰ ਮਨ ਹੀ ਮਨ ਉਸ ਨੌਜਵਾਨ ਨਾਲ ਸਾਂਝ ਮਹਿਸੂਸਦਾ ਹੈ। ਨੌਜਵਾਨ ਦੇ ਦਿਲ ਵਿੱਚ ਵੀ ਬੁੱਢੀ ਮਾਈ ਪ੍ਰਤੀ ਹਮਦਰਦੀ ਸੀ, ਪਰ ਜ਼ਰੂਰੀ ਕੰਮ ਲਈ ਉਹ ਲੰਘ ਗਿਆ ਸੀ। ਸੋ ਚੀਰੇ ਵਾਲਾ ਵੀ ਮਾਈ ਪ੍ਰਤੀ ਪ੍ਰੋਫੈਸਰ ਵਾਂਗ ਹਮਦਰਦੀ ਰੱਖਦਾ ਹੈ। ਲੋੜਵੰਦ ਦੀ ਸਹਾਇਤਾ ਦਾ ਜਜ਼ਬਾ ਉਹਨਾਂ ਵਿੱਚ ਸਾਂਝ ਪੈਦਾ ਕਰ ਦਿੰਦਾ ਹੈ। ਇਸ ਤਰ੍ਹਾਂ ਇਹ ਕਹਾਣੀ ਲਈ ਪੜ੍ਹੇ ਲਿਖੇ ਪ੍ਰੋਫੈਸਰ ਤੇ ਪੇਂਡੂ ਨੌਜਵਾਨ ਵਿੱਚ ਮਾਨਵਤਾ ਦੀ ਸਾਂਝ ਦਰਸਾਉਂਦੀ ਹੈ, ਜੋ ਮਨੁੱਖ ਦੀ ਮਨੁੱਖ ਨਾਲ ਸਾਂਝ ਹੈ। ਜਿਵੇਂ ਦੇਖ, ਪ੍ਰੋਫੈਸਰ ਪਹਿਲਾਂ ਕੀ ਸੋਚਦਾ ਵੀ ਉਹ ਪੱਥਰ ਦਿਲ ਹੈ ਜਿਹੜਾ ਮਾਈ ਨੂੰ ਦੇਖ ਕੇ ਐਂ ਲੰਘ ਗਿਆ, ਪਰ ਜਦੋਂ ਵਾਪਸ ਮੁੜ ਕੇ ਆਉਂਦਾ ਤਾਂ ਉਹਨੂੰ ਇਹ ਅਹਿਸਾਸ ਹੁੰਦਾ ਵੀ ਉਹਦੇ ਅੰਦਰ ਵੀ ਦਿਲ ਹੈ, ਉਹਦੇ ਅੰਦਰ ਵੀ ਹਮਦਰਦੀ ਹੈ। ਤਾਂ ਇਸ ਚੀਜ਼ ਨਾਲ ਉਹਨਾਂ ਦੇ ਅੰਦਰ ਕੀ ਹੈ, ਬੋਲੇ ਵੀ ਨਹੀਂ, ਉਹਨਾਂ ਇੱਕ ਦੂਜੇ ਨਾਲ ਗੱਲ ਵੀ ਨਹੀਂ ਕੀਤੀ, ਪਰ ਇੱਕ ਸਾਂਝ ਮਹਿਸੂਸ ਹੋਈ ਵੀ ਹਾਂ ਉਹਦੇ ਅੰਦਰ ਵੀ ਦਰਦ ਹੈ, ਵੀ ਮਤਲਬ ਇੱਕ ਚੰਗਾ ਮਹਿਸੂਸ ਹੋਇਆ ਪ੍ਰੋਫੈਸਰ ਨੂੰ, ਸਾਂਝ ਮਤਲਬ ਇੱਕ ਰਿਸ਼ਤਾ ਮਹਿਸੂਸ ਹੋਇਆ। ਤਾਂ ਇਹ ਸੀ ਸਾਡਾ ਸਾਂਝ ਕਹਾਣੀ ਦਾ ਸਾਰ, ਜੋ ਕਿ ਲਿਖੀ ਗਈ ਹੈ ਪ੍ਰੋਫੈਸਰ ਸੁਜਾਨ ਸਿੰਘ ਦੁਆਰਾ। ਇਹ ਗੱਲ ਯਾਦ ਰੱਖਿਓ, ਪ੍ਰੋਫੈਸਰ ਸੁਜਾਨ ਸਿੰਘ ਦੀ ਇਹ ਕੀ ਹੈ, ਲਿਖੀ ਗਈ ਹੈ।